ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ, ਕੁਝ ਤੇ ਕਰੋ ਵਿਚਾਰ। ਹਰ ਵਾਰੀ ਆਪਾਂ ਇੱਕ ਵੱਖਰੇ ਵੱਖਰੇ ਮਸਲੇ ਉੱਤੇ ਵਿਚਾਰ ਕਰਦੇ ਹਾਂ, ਵੱਖਰੇ ਵੱਖਰੇ ਕੁਰੀਤੀ ਤੇ ਵਿਚਾਰ ਕਰਦੇ ਹਾਂ। ਅੱਜ ਆਪਾਂ ਵਿਚਾਰ ਕਰਾਂਗੇ ਕਿ ਬਹੁਤ ਸਾਰੇ ਘਰਾਂ ਵਿੱਚ ਆਪਣੇ ਮਾਪਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਗਿਆ ਤੇ ਅਸੀਂ ਬਿਰਧ ਆਸ਼ਰਮ ਭੇਜ ਦਿੰਦੇ ਹਾਂ। ਬਿਰਧ ਆਸ਼ਰਮ ਭੇਜਣਾ, ਕਹਿੰਦੇ ਜਿਸ ਦੇ ਘਰ 'ਚ ਮਾਂ ਜਾਂ ਪਿਓ ਸਿਰ ਤੇ ਨਹੀਂ ਹੈਗੇ, ਉਹ ਘਰ ਖੁਸ਼ੀ ਨਹੀਂ ਮਿਲ ਸਕਦੀ। ਬਹੁਤ ਸਾਰੇ ਘਰਾਂ ਦੇ ਵਿੱਚ ਜਨਰੇਸ਼ਨ ਗੈਪ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਆ ਜਾਂਦੀ। ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਹੈ ਤੇ ਮਾਂ ਪਿਓ ਉਸ ਨੂੰ ਭੈੜੇ ਤਾਂ ਲੱਗਣੇ ਸ਼ੁਰੂ ਹੋ ਜਾਂਦੇ ਕਿਉਂਕਿ ਉਸ ਦੀ ਵਾਈਫ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੰਦੀ ਹੈ। ਇੱਕ ਜਨਰੇਸ਼ਨ ਗੈਪ ਹੈ, ਕਿਉਂਕਿ ਕਈ ਗਰੀਬ ਮਾਂ ਪਿਓ ਨੇ ਬੱਚੇ ਨੂੰ ਪੜ੍ਹਾ ਲਿਖਾ ਕੇ ਵੱਡਾ ਕੀਤਾ ਹੁੰਦਾ ਤੇ ਬੜੇ ਅੱਛੇ ਪੈਕੇਜ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਤੇ ਬੜੇ ਅੱਛੇ ਘਰ 'ਚ ਵਿਆਹਿਆ ਜਾਂਦਾ। ਉਹ ਜਦੋਂ ਬੜੇ ਅੱਛੇ ਘਰ 'ਚ ਵਿਆਹਿਆ ਜਾਂਦਾ ਹੈ ਤੇ ਉਹ ਜਿਹੜਾ ਮਾਂ ਪਿਓ ਹੁੰਦੇ ਆ, ਉਹ ਗਰੀਬ ਘਰ ਚੋਂ, ਗਰੀਬੀ ਚੋਂ ਨਿਕਲੇ ਹੁੰਦੇ ਆ ਤੇ ਉਹਨਾਂ ਨੂੰ ਪੂਰਾ ਚਾਰ ਬੰਦਿਆਂ ਵਿੱਚ ਬੈਠਣ ਦਾ ਪੂਰਾ ਪਤਾ ਨਹੀਂ ਹੁੰਦਾ। ਤੇ ਜਿਹੜੀ ਨਵੀਂ ਨੂੰਹ ਆਉਂਦੀ ਹੈ, ਉਹ ਚੰਗੇ ਘਰੋਂ ਆਉਂਦੀ ਹੈ ਤੇ ਮਾਂ ਪਿਓ ਭੈੜੇ ਲੱਗਣੇ ਸ਼ੁਰੂ ਹੋ ਜਾਂਦੇ। ਤੇ ਹਰ ਵੇਲੇ ਕੋਈ ਘਰ 'ਚ ਗੈਸਟ ਆਏ, ਕੋਈ ਲੜਕੀ ਦੇ ਰਿਸ਼ਤੇਦਾਰ ਆਏ, ਮਾਂ ਪਿਓ ਦਾ ਨੂੰਹਾਂ ਨੂੰ ਕਈ ਵਾਰੀ ਪਹਿਰਾਵਾ ਨਹੀਂ ਚੰਗਾ ਲੱਗਦਾ, ਕਈ ਵਾਰੀ ਗੱਲਬਾਤ ਕਰਨੀ ਨਹੀਂ ਚੰਗੀ ਲੱਗਦੀ, ਕਈ ਵਾਰੀ ਇੰਗਲਿਸ਼ ਬੋਲਣੀ ਨਹੀਂ ਆਉਂਦੀ ਕਰਕੇ ਵੀ ਮਾਂ ਪਿਓ ਭੈੜੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਨੂੰਹ ਬਾਹਰੋਂ ਆਉਂਦੀ, ਉਹ ਆਪਣੇ ਘਰ ਵਾਲੇ ਨੂੰ ਇਹ ਕਹਿੰਦੀ ਨੇ, "ਯਾਰ, ਪਾਪਾ ਜੀ ਨੂੰ ਗੱਲ ਕਰਨੀ ਨਹੀਂ ਆਉਂਦੀ, ਮੰਮੀ ਨੂੰ ਗੱਲ ਕਰਨੀ ਨਹੀਂ ਆਉਂਦੀ, ਉਹ ਮੇਰੇ ਦਫ਼ਤਰ ਤੋਂ ਬੰਦੇ ਆਏ ਸੀ, ਉਹਨਾਂ ਸਾਹਮਣੇ ਪਤਾ ਨਹੀਂ ਕੀ ਬੋਲੀ ਜਾਂਦੇ ਸੀਗੇ, ਆਪਾਂ ਕੀ ਕਰੀਏ?" ਇੱਕ ਮਜਬੂਰੀ ਆ ਜਾਂਦੀ ਹੈ ਕਿ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡਣ ਦੀ ਜ਼ਰੂਰਤ ਪੈ ਜਾਂਦੀ ਹੈ। ਦੇਖੋ, ਜਿਸ ਮਾਂ ਪਿਓ ਨੇ ਪੜ੍ਹਾ ਲਿਖਾ ਕੇ ਬੱਚੇ ਨੂੰ ਵੱਡਾ ਕੀਤਾ, ਪੜ੍ਹਾ ਲਿਖਾ ਕੇ ਇੱਕ ਐਟੀਕੇਟਸ ਆਏ ਉਹਨੂੰ, ਉਹਨੂੰ ਚਾਰ ਬੰਦਿਆਂ 'ਚ ਬੈਠਣ ਦੀ ਜਾਚ ਆਈ, ਉਹੀ ਮਾਂ ਪਿਓ ਘਰੋਂ ਬਾਹਰ ਕਰ ਦਿੱਤੇ ਜਾਂਦੇ ਨੇ ਕਿ ਮਾਂ ਪਿਓ ਨੂੰ ਗੱਲ ਕਰਨ ਦੀ ਜਾਚ ਨਹੀਂ। ਇਹ ਘਰ ਘਰ ਦਾ ਮਸਲਾ, ਘਰ ਘਰ ਦਾ ਮਾਮਲਾ। ਹੁਣ ਸਮਝਦਾਰੀ ਹੋਣੀ ਚਾਹੀਦੀ ਹੈ। ਘਰ ਦਾ ਜਿਹੜਾ ਇੰਚਾਰਜ ਆ, ਜਿਹੜਾ ਪੁੱਤਰ ਹੈ, ਉਹਨੂੰ ਸਮਝ ਹੋਣੀ ਚਾਹੀਦੀ ਹੈ ਕਿ ਆਪਾਂ ਕਿੱਦਾਂ ਟੈਕਲ ਕਰਨਾ, ਉਸ ਨੂੰ ਕਿੱਦਾਂ ਮੈਨੇਜ ਕਰਨਾ ਕਿ ਮਾਂ ਪਿਓ ਜਿਹੜੇ, ਜਿਨ੍ਹਾਂ ਨੇ ਸਾਨੂੰ ਪਾਲ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਸਾਨੂੰ ਇਸ ਅਹੁਦੇ ਤੇ ਪਹੁੰਚਾਇਆ, ਇਸ ਚਾਰ ਬੰਦਿਆਂ 'ਚ, ਮੈਂ ਦੁਬਾਰਾ ਗੱਲ ਕਰ ਰਿਹਾ, ਚਾਰ ਬੰਦਿਆਂ 'ਚ ਬੈਠਣਾ ਸਿੱਖੇ, ਉਹਨਾਂ ਦੇ ਪੈਸੇ ਖਰਚ ਕੇ, ਉਹਨਾਂ ਨੇ ਆਪਣੇ ਆਪ ਨੂੰ ਗਰੀਬੀ 'ਚ ਰੱਖ ਕੇ, ਆਪਣੇ ਆਪ ਦਾ ਸਟੈਂਡਰਡ ਨੀਵਾਂ ਰੱਖ ਕੇ, ਆਪਣੇ ਬੱਚੇ ਦਾ ਸਟੈਂਡਰਡ ਉੱਚਾ ਕਰਨ ਵਾਸਤੇ ਚੰਗੇ ਸਕੂਲ 'ਚ ਪੜ੍ਹਾ ਦਿੱਤਾ। ਹੁਣ ਚੰਗੇ ਸਕੂਲ 'ਚ ਪੜ੍ਹ ਗਿਆ, ਪਰ ਮਾਂ ਪਿਓ ਦਾ ਸਟੈਂਡਰਡ ਉਹਦੇ ਕਰਕੇ ਥੱਲੇ ਰਹਿ ਗਿਆ ਤੇ ਉਹਨਾਂ ਨੂੰ ਫਿਰ ਜਾਣਾ ਪੈਂਦਾ ਬਿਰਧ ਆਸ਼ਰਮ। ਇਹ ਇੱਕ ਸਾਡੇ ਸਮਾਜ ਦੀ ਬੜੀ ਵੱਡੀ ਕੁਰੀਤੀ ਹੈ। ਦੂਜੇ ਦੇਸ਼ਾਂ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇਸ਼ਾਂ ਦੇ ਵਿੱਚ ਲੜਕੀ ਵੀ ਕੰਮ ਤੇ ਚਲੇ ਜਾਂਦੀ ਹੈ, ਲੜਕਾ ਵੀ ਕੰਮ ਤੇ ਚਲ ਜਾਂਦਾ। ਘਰ ਦੇ ਵਿੱਚ ਜਾਂ ਮਾਂ ਜਾਂ ਪਿਓ ਇਕੱਲਾ ਵਿਚਾਰਾ, ਜਾਂ ਮਾਂ ਦੁਨੀਆ ਛੱਡ ਕੇ ਜਾ ਚੁੱਕੀ ਜਾਂ ਪਿਓ ਦੁਨੀਆ ਛੱਡ ਕੇ ਜਾ ਚੁੱਕੇ ਹੈ, ਤੇ ਦੋਨਾਂ ਦਾ ਆਪਸ 'ਚ ਕੋਈ ਸਾਥ ਨਹੀਂ। ਸਾਰੀ ਦਿਹਾੜੀ ਇਕੱਲੇ ਬੈਠੇ ਹੈ, ਕੋਈ ਪੋਤਾ ਨਹੀਂ ਹੈ, ਕੋਈ ਪੋਤਰੀ ਨਹੀਂ ਹੈ ਖਿਡਾਉਣ ਵਾਸਤੇ, ਤੇ ਉਹ ਸਾਰਾ ਦਿਨ ਇਕੱਲੇ ਬੈਠੇ ਘਰ 'ਚ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ। ਉਹ ਦੇਸ਼ਾਂ ਦੇ ਵਿੱਚ ਆਪਾਂ ਰਿਕਮੈਂਡ ਕਰਦੇ ਹਾਂ ਕਿ ਮਾਂ ਪਿਓ ਨੂੰ ਕਿਸੇ ਵਧੀਆ ਜਿਹੇ ਬਿਰਧ ਆਸ਼ਰਮ 'ਚ ਛੱਡ ਦਿੱਤਾ ਜਾਵੇ, ਤਾਂ ਜੋ ਸਵੇਰੇ ਉਹ ਚਲੇ ਜਾਣ ਤੇ ਸ਼ਾਮ ਨੂੰ ਜਦੋਂ ਤੁਸੀਂ ਕੰਮ ਤੋਂ ਵਿਹਲੇ ਹੋ ਜਾਂਦੇ ਹੋ, ਆਪਣੇ ਮਾਂ ਨੂੰ ਜਾਂ ਬਾਪ ਨੂੰ, ਜਿਨ੍ਹਾਂ ਨੂੰ ਬਿਰਧ ਆਸ਼ਰਮ ਛੱਡਿਆ, ਉਹਨਾਂ ਨੂੰ ਘਰ ਲੈ ਕੇ ਆ ਜਾਣਾ ਚਾਹੀਦਾ।
ਉਹਨਾਂ ਨੂੰ ਸਾਰਾ ਦਿਨ ਬਿਰਧ ਆਸ਼ਰਮ ਨਹੀਂ ਛੱਡਣਾ ਚਾਹੀਦਾ। ਬਾਕੀ ਮਾਂ ਪਿਓ ਦੀ ਵੀ ਗਲਤੀ ਹੁੰਦੀ ਹੈ। ਮਾਂ ਪਿਓ ਪਤਾ ਕੀ ਕਰਦੇ, ਆਪਣੇ ਪੁਰਾਣੇ ਖਿਆਲਾਂ ਕਰਕੇ ਆਪਣੇ ਬੱਚਿਆਂ ਨੂੰ, ਆਪਣੇ ਨੂੰਹ ਨੂੰ ਟੋਕਾ ਟਾਕੀ ਕਰਦੇ ਨੇ। ਉਹ ਜਨਰੇਸ਼ਨ ਗੈਪ ਹੁੰਦਾ। ਉਹ ਜਨਰੇਸ਼ਨ ਗੈਪ ਦੇ ਵਿੱਚ ਜਿਹੜੀ ਨਵੀਂ ਨੂੰਹ ਆਉਂਦੀ, ਦੂਜੇ ਘਰੋਂ ਜਿਹੜੀ ਨੂੰਹ ਆਈ ਹੁੰਦੀ ਆ, ਉਹ ਨਹੀਂ ਬਰਦਾਸ਼ਤ ਕਰਦੀ ਟੋਕਾ ਟਾਕੀ, ਕਿਉਂਕਿ ਉਹਦੀ ਮਾਂ ਨੇ ਇੰਨੀ ਟੋਕਾ ਟਾਕੀ ਨਹੀਂ ਕੀਤੀ ਹੁੰਦੀ ਜਿਹੜੀ ਸੱਸ, ਹੁਣ ਸੱਸ ਨੂੰ ਮਾਂ ਕਿੱਦਾਂ ਮੰਨੇ? ਇਸ ਕਰਕੇ ਤੁਸੀਂ ਨੋਟ ਕਰਦੇ ਰਹੋ, ਬਿਲਕੁਲ ਬਰਦਾਸ਼ਤ ਕਰਨਾ ਪਏਗਾ ਜੇ ਤੁਸੀਂ ਚਾਹੁੰਦੇ ਹੋ ਆਪਣੇ ਮਾਂ ਪਿਓ, ਜਾਂ ਮਾਂ ਪਿਓ ਇਹ ਚਾਹੁੰਦੇ ਨੇ ਕਿ ਬੱਚੇ ਸਾਡੀ ਇੱਜ਼ਤ ਕਰਨ, ਸਾਡੀ ਰਿਸਪੈਕਟ ਕਰਨ, ਥੋੜ੍ਹਾ ਜਿਹਾ ਆਪਣੇ ਜ਼ਬਾਨ 'ਤੇ ਕੰਟਰੋਲ ਰੱਖਣਾ ਚਾਹੀਦਾ ਕਿ ਟੋਕਾ ਟਾਕੀ ਨਾ ਕਰੋ। ਇਹ ਮੇਰਾ ਲੰਬਾ ਲੈਕਚਰ ਸੁਣ ਕੇ ਤੁਸੀਂ ਬੋਰ ਹੋ ਗਏ ਹੋਣੇ ਹੋ। ਆਓ ਦੇਖਦੇ ਇੱਕ ਛੋਟਾ ਜਿਹਾ ਕਲਿੱਪ।
ਇਹ ਸਰਦਾਰ ਅਜੀਤ ਸਿੰਘ ਜੀ ਦੇ ਘਰ?
ਹਾਂਜੀ, ਹਾਂਜੀ, ਉਹਨਾਂ ਦਾ।
ਉਹਨਾਂ ਨੇ ਨਾ ਇੱਕ ਸਿਪ ਲਾਈ ਸੀਗੀ ਤੇ ਉਹਦਾ ਇੰਟਰਸਟ ਪੈ ਪੈ ਕੇ ਤੇ ਨੀਅਰ ਅਬਾਊਟ 70 ਲੱਖ ਰੁਪਈਆ ਇਕੱਠਾ ਹੋਇਆ।
ਕਿੰਨੇ?
70 ਲੱਖ ਰੁਪਈਆ।
70 ਲੱਖ ਰੁਪਈਆ? ਤੇ ਉਹ ਮੈਂ ਉਹਨਾਂ ਦਾ ਬੇਟਾ ਹਾਂ, ਉਹ ਤਾਂ ਮੈਨੂੰ ਹੀ ਮਿਲਣਗੇ ਨਾ ਫਿਰ, ਉਹ ਤੇ ਸਵਰਗਵਾਸ ਹੋ ਗਏ ਨਾ।
ਹਾਂਜੀ ਸਰ, ਜੇ ਤੁਸੀਂ ਨੋਮੀਨੇਟ ਹੋਏ ਹੋਵੋਗੇ, ਤੁਹਾਡਾ ਹੀ ਹੋਊਗਾ, ਮੈਂ ਦੇਖ ਦਿੰਦਾ।
ਮੈਂ ਇਕੱਲਾ ਇਕੱਲਾ ਮੁੰਡਾ ਜੀ, ਮੇਰੇ ਨਾਂ ਹੀ ਹੋਣੀ ਹੈ ਤਾਂ ਹੋਣੀ ਹੋਣੀ ਹੈ।
ਸਰ, ਤੁਸੀਂ ਉਹਨਾਂ ਨੂੰ ਵਰਿੱਧ ਆਸ਼ਰਮ ਛੱਡਿਆ ਸੀ?
ਹਾਂ, ਉਹ ਤਾਂ ਥੋੜ੍ਹਾ ਟਾਈਮ ਛੱਡਿਆ ਸੀਗਾ, ਉਹ ਥੋੜ੍ਹਾ ਠੀਕ ਨਹੀਂ ਸੀ ਰਹਿੰਦੇ, ਉਦਾਸ ਰਹਿਣ ਲੱਗ ਗਏ ਸੀ। ਮੈਂ ਕਿਹਾ ਚਲੋ ਬਿਰਧ ਆਸ਼ਰਮ ਰਹਿ ਲਓ ਤੁਸੀਂ। ਗੱਲਾਂ ਵੀ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗ ਗਏ ਸੀ ਨਾ। ਤੁਹਾਨੂੰ ਪਤਾ ਜਦੋਂ ਬੰਦੇ ਦੀ ਏਜ ਵਡੇਰੀ ਹੋ ਜਾਏ ਤੇ।
ਇੱਥੇ ਹੀ ਤੇ ਤੁਸੀਂ ਗਲਤੀ ਕਰ ਜਾਂਦੇ ਹੋ, ਤੁਸੀਂ ਆਪਣੇ ਮਾਂ ਪਿਓ ਨੂੰ ਮਾਂ ਪਿਓ ਨਹੀਂ ਸਮਝਦੇ। ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਉਹਨਾਂ ਨੇ ਆਪਣਾ ਸਾਰਾ ਪੈਸਾ ਨਾ ਵਰਿੱਧ ਆਸ਼ਰਮ ਦੇ ਨਾਮ ਤੇ ਨੋਮੀਨੇਟ ਕਰਤਾ।
ਬਿਰਧ ਆਸ਼ਰਮ ਦੇ ਨਾਂ ਤੇ?
ਹਾਂਜੀ।
ਭਾਜੀ ਦੇਖੋ, ਕੋਈ ਰਾਹ ਲੱਭੇ ਨਾ, ਕੋਈ ਟਰਾਈ ਤੇ ਕਰੋ ਕੁਛ। ਓ ਭਾਜੀ, ਕੋਈ ਸੇਵਾ ਪਾਣੀ ਕਰ ਦਿੰਦੇ ਆਂ।
ਮੈਂ ਸਰ, ਸੇਵਾ ਪਾਣੀ, ਇਹੀ ਕਿਤੇ ਸੇਵਾ ਪਾਣੀ ਤੁਸੀਂ ਆਪਣੇ ਮਾਂ ਪਿਓ ਦੀ ਕੀਤੀ ਹੁੰਦੀ ਨਾ, ਤੇ ਅੱਜ ਤੁਹਾਨੂੰ ਕਿਸੇ ਨੂੰ ਤਰਲੇ ਪਾਉਣ ਦੀ ਲੋੜ ਨਹੀਂ ਸੀ ਪੈਣੀ। ਇਹ ਸਾਰਾ 70 ਲੱਖ ਰੁਪਏ ਤੁਹਾਡਾ ਹੋਣਾ ਸੀ।
ਮਤਲਬ ਮੈਨੂੰ ਨਹੀਂ ਮਿਲ ਸਕਦਾ ਹੁਣ?
ਨਹੀਂ ਸਰ, ਨਹੀਂ ਮਿਲ ਸਕਦਾ।
ਮੈਂ ਆਪਣੀ ਵਹੁਟੀ ਨੂੰ ਇੰਨਾ ਸਮਝਾਉਂਦਾ ਸੀ, ਨਾ ਕਰ, ਨਾ ਕਰ, ਮੇਰੇ ਪਿਓ ਨੂੰ ਨਾ ਤੰਗ ਕਰ। ਕਿੱਡਾ ਵੱਡਾ ਨੁਕਸਾਨ ਹੋ ਗਿਆ ਮੇਰਾ।
ਨਵਾਂ ਸਮਾਜ ਜਿਹੜਾ ਆਇਆ, ਉਸ ਹਿਸਾਬ ਨਾਲ ਆਪਣੇ ਆਪ ਨੂੰ ਢਾਲੋ। ਜੇ ਤੁਹਾਡੇ ਬੱਚੇ ਸੇਵਾ ਕਰਦੇ ਆ, ਸੇਵਾ ਕਰਵਾਉਂਦੇ ਰਹੋ। ਜੇ ਤੁਸੀਂ ਮਨ 'ਚ ਜ਼ਿਆਦਾ ਤੁਹਾਨੂੰ ਲੱਗਦੀ ਹੈ ਟੋਕਾ ਟਾਕੀ, ਤੇ ਤੁਸੀਂ ਆਪ, ਲੇਡੀ ਇਕੱਲੀ ਹੈ ਤੇ ਮੁਹੱਲੇ 'ਚ ਹੋਰ ਵੀ ਬਜ਼ੁਰਗ ਲੇਡੀਜ਼ ਹੁੰਦੀਆਂ, ਸ਼ਾਮ ਨੂੰ ਚੱਕਰ ਚੁੱਕਰ ਲਾਉਣ ਚਲੇ ਜਾਓ। ਜਿਹੜੇ ਟਾਈਮ 'ਤੇ ਜ਼ਿਆਦਾ ਟੋਕਾ ਟਾਕੀ ਜਾਂ ਜ਼ਿਆਦਾ ਵਾਇਲੈਂਸ ਹੋਣ ਦੇ ਜਾਂ ਜ਼ਿਆਦਾ ਝਗੜਾ ਹੋਣ ਦੇ ਚਾਂਸ ਹੈਗੇ, ਉਹ ਟਾਈਮ ਨੂੰ ਤੁਸੀਂ ਆਪਣੇ ਸਹੇਲੀਆਂ 'ਚ, ਜੇ ਬਾਪ ਹੈ, ਉਹ ਆਪਣੇ ਦੋਸਤਾਂ ਦੇ ਵਿੱਚ, ਜਿੱਦਾਂ ਕਿ ਪਿੰਡਾਂ ਦੇ ਵਿੱਚ ਬੋਹੜ ਦੇ ਥੱਲੇ ਬੈਠੇ ਬਜ਼ੁਰਗ ਅਖਬਾਰ ਪੜ੍ਹਦੇ ਨੇ ਆਪਸ ਵਿੱਚ, ਜਿਹੜਾ ਪੁਰਾਣਾ ਕਲਚਰ ਸੀ, ਆਪਸ 'ਚ ਬਾਤਾਂ ਪਾਉਂਦੇ ਨੇ ਤੇ ਹੱਸਦੇ ਨੇ ਤੇ ਖੁਸ਼ ਰਹਿੰਦੇ ਨੇ। 2-3 ਘੰਟੇ ਤੁਸੀਂ ਬਾਹਰ ਬਿਤਾ ਆਓ ਆਪਣੇ ਯਾਰਾਂ ਦੋਸਤਾਂ 'ਚ, ਸਾਰਾ ਦਿਨ ਘਰ ਨਾ ਬੈਠੋ, ਕਿਉਂਕਿ ਉਹਨਾਂ ਦੀ ਵੀ ਆਪਣੀ ਲਾਈਫ ਹੈ। ਉਹਨਾਂ ਦੀ ਮਜਬੂਰੀ ਨਾ ਬਣ ਜੇ ਕਿ ਤੁਹਾਡੀ ਟੋਕਾ ਟਾਕੀ ਕਰਕੇ ਤੁਹਾਨੂੰ ਕਿਸੇ ਬਿਰਧ ਆਸ਼ਰਮ ਛੱਡ ਕੇ ਆਉਣ। ਕਈ ਮਾਂ ਪਿਓ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਜਿੰਦੇ ਜੀ ਆਪਣੀ ਸਾਰੀ ਪ੍ਰਾਪਰਟੀ ਨੂੰ ਵੰਡ ਦਿੱਤਾ ਜਾਵੇ ਕਿ ਮੈਂ ਯਾਰ ਫ੍ਰੀ ਹੋ ਗਿਆ।
ਨਾ, ਬੱਚਿਆਂ ਦੀ ਪ੍ਰਾਪਰਟੀ ਹੈ, ਬੱਚੇ ਤੁਹਾਡੇ ਨਾਲ ਰਹਿ ਰਹੇ ਆ, ਅਲਟੀਮੇਟਲੀ ਤੁਸੀਂ ਸਭ ਕੁਝ ਇੱਥੇ ਛੱਡ ਕੇ ਹੀ ਜਾਣਾ। ਜਦੋਂ ਤੁਸੀਂ ਆਪਣੇ ਜਿੰਦੇ ਜੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਕਰ ਦਿੰਦੇ ਹੋ, ਬੱਚੇ ਸੋਚਦੇ ਹੁਣ ਮੇਰੇ ਮਾਂ ਪਿਓ ਦੀ ਮੈਨੂੰ ਲੋੜ ਨਹੀਂ ਹੈ, ਬਿਲਕੁਲ ਹੀ ਖਤਮ ਹੋ ਜਾਂਦੀ ਜ਼ਰੂਰਤ। ਫਿਰ ਕਹਿੰਦੇ ਕੀ ਆਪਾਂ ਬੱਚਿਆਂ ਨੂੰ ਜਾਂ ਪਿਓ ਨੂੰ ਸਾਂਭਣ ਡੇ ਹਾਂ, ਰੋਟੀ ਵੀ ਖਾਂਦਾ। ਕਈ ਘਰਾਂ 'ਚ ਤਾਂ ਇਸ ਤਰ੍ਹਾਂ ਵੀ ਹੁੰਦਾ ਕਿ ਉਹ ਭਾਰਾ ਪੈ ਜਾਂਦਾ ਤੇ ਬਹੁਤ ਲੋਕ ਕਹਿੰਦੇ ਆ, ਦੋ ਭਰਾ ਅਲੱਗ ਹੋ ਜਾਂਦੇ ਨੇ ਤੇ ਉਹਨੂੰ ਇਹ ਲੱਗਣ ਲੱਗ ਪੈਂਦਾ ਕਿ ਮੈਂ ਮਾਂ ਪਿਓ ਨੂੰ ਰੱਖਿਆ। ਦੇਖੋ, ਜਿਗਰਾ ਰੱਖੋ, ਮਾਂ ਪਿਓ ਨੇ ਤੁਹਾਨੂੰ ਪਾਲਿਆ। ਜਿਹਦੀ ਜ਼ਿਆਦਾ ਇਨਕਮ ਹੈ, ਜਿਹਦੀ ਜ਼ਿਆਦਾ ਕਮਾਈ ਹੈ, ਜਾਂ ਉਹ ਸੌਖਾ ਸ਼ਹਿਰ 'ਚ ਰਹਿ ਰਿਹਾ ਜਾਂ ਆਪਣੇ ਸ਼ਹਿਰ 'ਚ ਰਹਿ ਰਿਹਾ ਮਾਂ ਪਿਓ, ਤੇ ਇੱਕ ਬੱਚਾ ਦੂਰ ਚਲੇ ਗਿਆ, ਕਿਸੇ ਗੁੜਗਾਉਂ ਚਲੇ ਗਿਆ, ਬੈਂਗਲੌਰ ਚਲੇ ਗਿਆ, ਉੱਥੇ ਮਾਂ ਪਿਓ ਦਾ ਜਾਣਾ ਮੁਸ਼ਕਲ ਹੈ। ਤੇ ਇੱਕ ਬੱਚਾ ਜਿਹੜਾ ਆਪਣੇ ਸ਼ਹਿਰ 'ਚ, ਜਿੱਥੇ ਮਾਂ ਪਿਓ ਪੈਦਾ ਹੋਏ, ਜਿੱਥੇ ਉਹਨਾਂ ਦੀ ਆਪਣੀ ਪੈਦਾਇਸ਼ ਵਾਲੀ ਜਗ੍ਹਾ, ਉੱਥੇ ਮਾਂ ਪਿਓ ਨੂੰ ਰੱਖਣਾ ਚਾਹੀਦਾ, ਕੋਈ ਫਰਕ ਨਹੀਂ ਪੈਂਦਾ। ਮਾਂ ਪਿਓ ਛੇ ਛੇ ਬੱਚਿਆਂ ਨੂੰ ਪਾਲਦੇ ਨੇ ਤੇ ਇੱਕ ਬੱਚਾ ਆਪਣੇ ਮਾਂ ਪਿਓ ਨੂੰ ਨਹੀਂ ਪਾਲ ਸਕਦਾ। ਤੇ ਕਈ ਘਰਾਂ ਵਿੱਚ ਇਹ ਝਗੜਾ ਹੋ ਜਾਂਦਾ, ਦੋਨੋਂ ਇੱਕ ਸ਼ਹਿਰ 'ਚ ਰਹਿੰਦੇ ਨੇ, ਕਹਿੰਦੇ ਯਾਰ 15 ਦਿਨ ਮਾਂ ਪਿਓ ਨੂੰ ਤੂੰ ਰੱਖ, 15 ਦਿਨ ਮਾਂ ਪਿਓ ਨੂੰ ਮੈਂ ਰੱਖਦਾ। ਫਿਰ ਉਹ ਝਗੜਾ ਕਈ ਵਾਰੀ ਇੱਦਾਂ ਦਾ ਵੀ ਦੇਖਣ 'ਚ ਮਿਲਿਆ, ਤੁਸੀਂ ਸਾਰਿਆਂ ਨੂੰ ਪਤਾ 31 ਤਰੀਕ ਆ, 31 ਦਾ ਮਹੀਨਾ ਆ ਗਿਆ, ਕਹਿੰਦਾ ਹੁਣ ਲੈ ਇੱਕ ਦਿਨ ਮੈਂ 16 ਦਿਨ ਰੱਖਾਂ, ਤੂੰ 15 ਦਿਨ ਰੱਖੇਗਾ। ਕਈ ਘਰਾਂ ਦੇ ਵਿੱਚ ਫਿਲਮਾਂ 'ਚ ਵੀ ਆਇਆ ਕਿ ਇੱਕ ਕਹਿੰਦਾ ਮੈਂ ਮਾਂ ਨੂੰ ਰੱਖ ਲੈਂਦਾ ਤੇ ਤੂੰ ਪਿਓ ਨੂੰ ਰੱਖ ਲੈ। ਬੁਢਾਪੇ ਵਿੱਚ ਮਾਂ ਪਿਓ ਨੂੰ ਆਪਸ 'ਚ ਇੱਕ ਦੂਜੇ ਦੀ ਇੰਨੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਦੋਂ ਪਰੇਸ਼ਾਨੀ ਹੁੰਦੀ, ਕਹਿੰਦੇ ਅਸਲ ਪਿਆਰ ਜਿਹੜਾ ਮੀਆਂ ਬੀਬੀ ਦਾ ਬੁਢਾਪੇ ਵਿੱਚ ਜਾ ਕੇ ਹੁੰਦਾ। ਜਵਾਨੀ ਤੇ ਇਸ ਤਰ੍ਹਾਂ ਹੀ ਨਿਕਲ ਜਾਂਦੀ ਹੈ ਬੱਚਿਆਂ ਨੂੰ ਪਾਲਣ ਵਿੱਚ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਵਿੱਚ। ਜਦੋਂ ਇੱਕ ਸਮਾਂ ਆਉਂਦਾ, ਬੱਚਿਆਂ ਦੀਆਂ ਫੀਸਾਂ ਵੀ ਖਤਮ ਹੋ ਜਾਂਦੀਆਂ, ਬੱਚੇ ਕਮਾਉਣਾ ਸ਼ੁਰੂ ਕਰ ਦਿੰਦੇ, ਉਦੋਂ ਮਾਂ ਬਾਪ ਚਾਹੁੰਦੇ ਨੇ ਕਿ ਮੈਨੂੰ ਬੱਚਿਆਂ ਕੋਲੋਂ ਹੁਣ ਸੁੱਖ ਮਿਲੇਗਾ। ਉਸ ਟਾਈਮ ਤੇ ਤੁਸੀਂ ਮਾਂ ਪਿਓ ਨੂੰ ਅਲੱਗ ਕਰ ਦਿੰਦੇ ਹੋ ਕਿ ਮੈਂ ਮਾਂ ਨੂੰ ਰੱਖ ਲਾਂਗਾ, ਤੂੰ ਪਿਓ ਨੂੰ ਰੱਖ ਲੈ। ਨਹੀਂ, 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 ਨਹੀਂ। ਇਹ ਸਭ ਤੋਂ ਵੱਡਾ ਪਾਪ ਹੈ ਤੁਸੀਂ ਆਪਣੇ ਮਾਂ ਪਿਓ ਨੂੰ ਆਪਸ ਵਿੱਚ ਅਲੱਗ ਕਰਨਾ, ਕਿਉਂਕਿ ਇੱਕ ਵਾਰੀ ਫਿਰ ਤੁਹਾਨੂੰ ਦੱਸਦੇ ਕਿ ਬੁਢਾਪੇ ਵਿੱਚ ਮਾਂ ਪਿਓ ਨੂੰ ਇੱਕ ਦੂਜੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਦੇਖੋ, ਕਈ ਮਾਂ ਪਿਓ, ਪੁਰਾਣੇ ਮਾਂ ਪਿਓ ਵਿੱਚ ਮਦਰ ਨੌਕਰੀ ਨਹੀਂ ਕਰਦੇ ਸੀ ਜ਼ਿਆਦਾ। ਕਈ ਫਾਦਰ ਜਿਹੜੇ ਹੁੰਦੇ, ਉਹਨਾਂ ਦੀ ਪੈਨਸ਼ਨੇਬਲ ਜੋਬ ਹੁੰਦੀ ਹੈ, ਪੈਨਸ਼ਨ ਆਉਂਦੀ ਹੈ, ਠੀਕ ਹੈ, ਬਿਲਕੁਲ ਜੋ ਤੁਹਾਡਾ ਉਹਨਾਂ ਦੀ ਸੇਵਾ ਕਰਨਾ ਬਣਦਾ, ਉਹਨਾਂ ਦੀ ਰੋਟੀ ਪਾਣੀ ਦਾ ਸਾਰਾ ਖਰਚਾ ਤੁਹਾਡਾ ਕਰਨਾ ਬਣਦਾ। ਮਾਂ ਪਿਓ ਕੋਲੋਂ ਪੈਸੇ ਨਹੀਂ ਲੈਣੇ ਚਾਹੀਦੇ, ਕਿਉਂਕਿ ਮਾਂ ਪਿਓ ਜਦੋਂ ਪੋਤਿਆਂ ਨੂੰ ਕੋਈ ਟਾਫੀਆਂ ਲੈ ਕੇ ਦਿੰਦੇ ਨੇ, ਜਦੋਂ ਪੈਨਸ਼ਨ ਆਉਂਦੀ ਹੈ, ਜਾਂ ਪੋਤੇ ਨੂੰ ਕੋਈ ਗਿਫਟ ਦਿੰਦੇ, ਜਾਂ ਪੋਤੇ ਦੇ ਬਰਥਡੇ 'ਤੇ ਗਿਫਟ ਦਿੰਦੇ, ਉਹਨਾਂ ਦਾ ਮਨ ਬੜਾ ਹੀ ਬਾਗ ਬਾਗ ਹੋ ਜਾਂਦਾ। ਪਰ ਜੇ ਤੁਹਾਡੇ ਮਾਂ ਪਿਓ ਜਾਂ ਮਾਂ ਜਾਂ ਪਿਓ ਇਕੱਲੇ ਨੇ, ਤੁਹਾਡੇ ਕੋਲ ਰਹਿ ਰਹੇ ਹੈ, ਉਹਨਾਂ ਨੂੰ ਕੁਛ ਨਾ ਕੁਛ ਮਹੀਨੇ ਦੇ ਮਹੀਨੇ ਜੇਬ ਖਰਚਾ ਜ਼ਰੂਰ ਦਿਓ। ਤੁਹਾਨੂੰ ਕਹਿਣਾ ਨਾ ਪਏ, "ਬੇਟਾ, 10 ਰੁਪਏ ਦੇਈਂ ਯਾਰ, ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ।" ਇਹ ਸਭ ਤੋਂ ਵੱਡੀ ਸ਼ਰਮਿੰਦਗੀ ਹੈ, ਜਿਨ੍ਹਾਂ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਪਾਲਿਆ, ਉਹ ਆਪਣੇ ਬੱਚਿਆਂ ਅੱਗੇ ਹੱਥ ਅੱਡਣ। ਨਹੀਂ, ਆਪਣੇ ਆਪ ਹੀ ਜਿੱਦਣ ਤੁਹਾਡੀ ਤਨਖਾਹ ਆਉਂਦੀ ਹੈ ਜਾਂ ਤੁਹਾਡੇ ਪਹਿਲੀ ਤਰੀਕ ਨੂੰ ਮਾਂ ਬਾਪ ਨੂੰ ਲਿਫਾਫੇ 'ਚ ਪਾ ਕੇ ਜਾਂ ਹੱਥ ਜੋੜ ਕੇ ਪੈਸੇ ਫੜਾ ਦਿਓ, "ਮੰਮੀ, ਡੈਡੀ, ਮੈਂ ਕਈ ਵਾਰੀ ਘਰ ਨਹੀਂ ਹੁੰਦਾ ਤੇ ਪੈਸਿਆਂ ਦੀ ਤੁਹਾਨੂੰ ਲੋੜ ਪੈਣੀ ਹੈ, ਪੈਸੇ ਤੁਹਾਨੂੰ।" ਵੈਸੇ ਤਾਂ ਹੁਣ ਹਰ ਬੱਚੇ ਸਾਰੀ ਦੀ ਸਾਰੀ ਕਮਾਈ ਆ ਕੇ ਆਪਣੇ ਮਾਪਿਆਂ ਨੂੰ ਫੜਾਓ, ਉਹ ਘਰ ਨੂੰ ਚਲਾਉਣ। ਪਰ ਨਹੀਂ, ਅੱਜ ਕੱਲ੍ਹ ਇਹ ਚੀਜ਼ ਹੋ ਨਹੀਂ ਸਕਦੀ।
ਤੇ ਜਿਹੜੀ ਚੀਜ਼ ਹੋ ਸਕਦੀ ਹੈ, ਹਮੇਸ਼ਾ ਤੁਸੀਂ ਦੇਖੋ ਉਹਨਾਂ ਘਰਾਂ ਦੇ ਵਿੱਚੋਂ ਹੀ ਖੁਸ਼ੀਆਂ ਨਜ਼ਰ ਆਉਂਦੀਆਂ ਜਿਨ੍ਹਾਂ ਘਰਾਂ ਦੇ ਵਿੱਚ ਤੁਸੀਂ ਮਾਂ-ਬਾਪ ਦਾ ਆਦਰ ਕਰਦੇ ਹੋ। ਤੁਹਾਨੂੰ ਗੱਲਾਂ ਮੈਨੂੰ ਪਤਾ ਨਹੀਂ ਚੰਗੀਆਂ ਲੱਗ ਰਹੀਆਂ, ਨਹੀਂ ਲੱਗ ਰਹੀਆਂ। ਥੋੜ੍ਹਾ ਜਿਹਾ ਸਮਝਾਉਂਦੇ ਹਾਂ ਇੱਕ ਕਲਿੱਪ ਦੇ ਰੂਪ 'ਚ।
ਆਜੋ, ਆਜੋ ਬਾਬਾ ਜੀ, ਆਜੋ, ਲੰਘ ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਛੁੱਟੀ ਚਾਹੀਦੀ, ਮੈਂ ਜਨਮ ਦਿਨ ਮਨਾਉਣਾ ਜੀ।
ਉਹ ਜਨਮ ਦਿਨ ਆ, ਜਨਮ ਦਿਨ ਤੁਹਾਡਾ ਬਜ਼ੁਰਗੋ ਇੱਥੇ ਮਨਾ ਦਿੰਦੇ ਆ।
ਨਹੀਂ ਜੀ, ਉੱਥੇ ਬੱਚੇ ਮਨਾਉਂਦੇ ਜਾ ਕੇ ਜੀ, ਨਾਲੇ ਬੱਚੇ ਖੁਸ਼, ਨਾਲੇ ਬੱਚੇ ਮਾਂ ਖੁਸ਼ ਹੈ ਜੀ।
ਘਰ ਜਾ ਕੇ ਫਿਰ ਤੁਸੀਂ ਜਲੀਲ ਹੋਣਾ ਚਾਹੁੰਦੇ ਆ? ਜਨਮ ਦਿਨ ਆ ਤੁਹਾਡਾ, ਇੱਥੇ ਮਨਾ ਦਿੰਦੇ ਆ, ਕੇਕ ਮੰਗਾਉਂਦੇ ਆ, ਤੁਸੀਂ ਬਾਹਰ ਪਾਰਕ 'ਚ ਬੈਠੋ ਜਾ ਕੇ।
ਓਕੇ।
ਹਾਂ, ਠੀਕ ਹੈ, ਬੈਠੋ, ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਨਹੀਂ, ਕਿੰਨੇ ਪਰਚੀ ਕੱਟਣੀ ਜੀ?
ਨਹੀਂ, ਨਹੀਂ, ਪਰਚੀ ਨਹੀਂ ਕਟਾਣੀ, ਮੈਂ ਤੇ ਕੰਮ ਆਇਆ ਸੀਗਾ।
ਬਜ਼ੁਰਗ ਛੱਡਣ ਆਏ ਜੀ?
ਬਜ਼ੁਰਗਾਂ ਨੂੰ। ਤੁਹਾਨੂੰ ਕਿੱਦਾਂ ਲੱਗਾ?
ਤੁਹਾਡੇ ਵਰਗੇ ਢਿੱਡਲ ਬੰਦੇ ਖਾਂਦੇ ਪੀਂਦੇ ਘਰਾਂ ਦੇ ਬਜ਼ੁਰਗ ਛੱਡਣ ਆਉਂਦੇ ਇੱਥੇ।
ਉਹ ਨਹੀਂ ਭਾਜੀ, ਮੈਂ ਨਾ ਅਸਲ 'ਚ Doordarshan ਤੋਂ ਆਇਆ ਤੇ ਮੈਂ ਕਿਸੇ ਬਜ਼ੁਰਗ ਦੀ ਇੰਟਰਵਿਊ ਕਰਨਾ ਚਾਹੁੰਦਾ ਸੀਗਾ। ਕਿਸੇ ਬਜ਼ੁਰਗ ਨਾਲ ਮਿਲਾ ਦਿਓ।
ਅੱਜ ਇੱਕ ਬਜ਼ੁਰਗ ਦਾ ਜਨਮ ਦਿਨ ਆ, ਬਾਹਰ ਪਾਰਕ 'ਚ ਬੈਠੇ ਆ, ਚਲੋ ਤੁਹਾਨੂੰ ਉਹਨਾਂ ਨਾਲ ਮਿਲਾਉਂਦਾ। ਹਾਂਜੀ, ਹਾਂਜੀ, ਚਲੋ ਜੀ, ਚਲੋ।
ਆਓ। ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਦਿਓ ਜੀ ਇਹਨਾਂ ਨੂੰ ਜਨਮ ਦਿਨ ਦੀਆਂ।
ਲਓ ਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ ਤੁਹਾਨੂੰ। ਮੈਂ ਤੁਹਾਨੂੰ ਇੱਕ ਦੋ ਗੱਲਾਂ ਪੁੱਛਣੀਆਂ।
ਪੁੱਛੋ ਜੀ।
ਮੈਨੂੰ ਇਹ ਦੱਸੋ ਕਿ ਕਿੱਥੇ ਰਹਿੰਦੇ ਹੋ, ਤੁਹਾਡੇ ਘਰ ਕੌਣ ਕੌਣ ਹੈ?
ਘਰ 'ਚ ਮੇਰੇ ਬੱਚੇ ਆ ਜੀ, ਰੱਬ ਝੂਠ ਨਾ ਬੁਲਾਵੇ। ਦੋ ਮੇਰੀਆਂ ਨੂੰਹਾਂ ਜੀ, ਰੱਬ ਝੂਠ ਨਾ ਬੁਲਾਵੇ, ਬਹੁਤ ਚੰਗੀਆਂ ਜੀ।
ਤੇ ਪੋਤੇ ਕਿੰਨੇ ਨੇ?
ਦੋ ਮੇਰੇ ਪੋਤੇ ਆ ਜੀ, ਰੱਬ ਝੂਠ ਨਾ ਬੁਲਾਵੇ ਜੀ, ਉਹ ਵੀ ਬਹੁਤ ਚੰਗੇ ਆ ਜੀ।
ਉਹ ਵੀ ਚੰਗੇ ਨੇ? ਅੱਛਾ, ਉਹ ਵੀ ਚੰਗੇ ਨੇ।
ਬਹੁਤ ਚੰਗੇ ਆ ਜੀ ਉਹ ਵੀ।
ਉਹ ਬਾਪੂ ਜੀ ਗੱਲ ਕਹੀ ਜਾਂਦੇ ਆ, ਰੱਬ ਝੂਠ ਨਾ ਬੁਲਾਏ, ਰੱਬ ਝੂਠ ਨਾ ਬੁਲਾਏ। ਉਹ ਬਾਪੂ ਜੀ, ਰੱਬ ਝੂਠ ਹੀ ਬੁਲਾਣ ਡਿਆ। ਜੇ ਤੁਹਾਡੇ ਪੋਤੇ ਪੋਤੀਆਂ ਬੱਚੇ ਇੰਨੇ ਚੰਗੇ ਹੁੰਦੇ ਨਾ, ਤੁਸੀਂ ਅੱਜ ਬਿਰਧ ਆਸ਼ਰਮ 'ਚ ਨਹੀਂ ਹੋਣਾ ਸੀ। ਰੱਬ ਝੂਠ ਹੀ ਬੁਲਾਣ ਡਿਆ ਜੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਰੱਬ ਝੂਠ ਨਾ ਬੁਲਾਵੇ ਜੀ।
ਦੇਖੋ ਜੀ, ਇਹ ਗੱਲਾਂ ਤੇ ਕਦੀ ਖਤਮ ਨਹੀਂ ਹੋਣੀਆਂ, ਬਹੁਤ ਸਾਰੀਆਂ ਕਹਾਣੀਆਂ ਨੇ। ਫਿਰ ਮਿਲਾਂਗੇ ਕੁਝ ਨਵੇਂ ਟੌਪਿਕ ਤੇ ਨਵੀਆਂ ਕਹਾਣੀਆਂ ਲੈ ਕੇ ਕੁਝ ਤੇ ਕਰੋ ਵਿਚਾਰ ਵਿੱਚ, ਇਸੇ ਦਿਨ, ਇਸੇ ਵਕਤ, ਇਸੇ ਪ੍ਰੋਗਰਾਮ 'ਚ।